ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
rupinder Jalal ਦਾ, ਉਹ ਕੁਝ ਕਹਿਣਾ ਚਾਹੁੰਦੇ ਆ ਮੇਰੇ ਵੀਰ ਸਾਡੇ ਇਹਨਾਂ ਭਰਾਵਾਂ ਦੇ ਲਈ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਬਾਈ ਜੀ ਹੁਣਾਂ ਦਾ, ਸਾਰੇ ਪਰਿਵਾਰ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਸਤਿਕਾਰ ਬਖਸ਼ਿਆ ਔਰ ਮੇਰੇ ਲਈ ਇਹੋ ਵੱਡੀ ਗੱਲ ਆ ਵੀ ਮੈਨੂੰ ਇੱਥੇ ਇਹ ਸਨਮਾਨ ਬਖਸ਼ਿਆ। ਆ L E D, ਚਲੋ ਮੇਰੇ ਘਰੇ ਤਾਂ ਇਹਦੀ ਲੋੜ ਨਹੀਂ, ਪਰ ਮੈਂ ਇਹ L E D ਇਹ ਕਬੱਡੀ ਦੇ ਗਰਾਊਂਡ ਦੇ ਸੇਵਾਦਾਰ ਜਸਪਾਲ ਸੁਨਾਮੀ ਨੂੰ ਦੇ ਰਿਹਾ, ਕਿਉਂਕਿ ਇਹਦੇ ਘਰ ਦੇ ਵਿੱਚ ਇਹ ਚੀਜ਼ ਦੀ ਲੋੜ ਹੈ। ਇਹ ਇਹਦਾ ਸਨਮਾਨ ਹੋ ਗਿਆ, ਆਪਣੇ ਤੁਹਾਡੇ ਵੱਲੋਂ ਮੇਰੇ ਲਈ ਆ ਗਿਆ। ਔਰ ਇਹ ਇਹ ਬੰਦੇ ਹਮੇਸ਼ਾ ਕਬੱਡੀ ਦੇ ਲਈ ਕਰਦੇ ਆ, ਕਿਉਂਕਿ ਆਹ ਨੌਜਵਾਨ ਜਿਹੜਾ ਪਿਛਲੇ ਦਿਨੀ ਇਹਦਾ ਵੀ ਅਸੀਂ ਸਨਮਾਨ ਕਰਤਾ ਸੀਗਾ ਸੁੱਖੇ ਰੰਧਾਵੇ ਵੱਲੋਂ, ਔਰ ਮੇਰੇ ਦਿਲ ਦੇ ਵਿੱਚ ਸੀਗਾ ਯਾਰ ਵੀ ਆਹ ਬੰਦੇ ਦੇ ਲਈ ਵੀ ਕੋਈ ਨਾ ਕੋਈ ਕੀਤਾ ਜਾਵੇ। ਪਰ ਬਹੁਤ ਬਹੁਤ ਮੈਂ ਸਾਰੇ ਪਰਿਵਾਰ ਦਾ ਬਾਈ ਜੀ ਤੁਹਾਡਾ ਧੰਨਵਾਦ ਹੈ।
ਜ਼ੋਰਦਾਰ ਤਾੜੀਆਂ ਮਾਰ ਦਿਓ ਸਾਡੇ ਭਰਾ ਰੁਪਿੰਦਰ ਦੇ ਲਈ।
ਤੁਹਾਡਾ ਤੁਹਾਡੇ ਵੱਲੋਂ ਸਨਮਾਨ ਮੇਰੇ ਲਈ ਆ ਗਿਆ, ਸਮਝ ਲਓ ਮੇਰੇ ਘਰ 'ਚ ਹੀ ਇਹ ਲੱਗੀ। ਜੇ ਇਹਦੇ ਘਰ 'ਚ ਲੱਗੀ ਤਾਂ ਸਮਝ ਲਓ ਮੇਰੇ ਘਰ 'ਚ ਲੱਗੀ। ਸੁਨਾਮੀ ਇਹ ਬਿੱਟੂ ਦਗਾਲ ਨੇ ਇਹਨੂੰ ਜੈਕਟ ਦਿੱਤੀ ਸੀਗੀ ਇੱਕ ਵਾਰੀ ਲਹਿਰੇ ਗਾਗੇ, ਉਹ ਅੱਜ ਤੱਕ ਸਾਂਭੀ ਬੈਠਾ ਹੈ ਔਰ ਇਹ ਕਦਰ ਪਾਉਣ ਵਾਲੇ ਬੰਦੇ ਨੇ। ਇੱਕ ਵਾਰੀ ਬਿੱਟੂ ਦਗਾਲ ਦੇ ਲਈ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਔਰ ਅੱਜ ਇਹ ਸੁਨਾਮੀ ਦੇ ਘਰੇ ਜਾ ਕੇ ਲੱਗੂਗੀ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੋਊਗੀ। ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਸਾਰੇ ਵੀਰਾਂ ਦਾ ਔਰ ਬਾਈ ਸਤਪਾਲ ਹੋਣਾ ਦਾ। ਮੇਰੇ ਲਈ ਆਹੀ ਬਹੁਤ ਹੈ ਭਰਾਵੋ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਵੀਰਾਂ ਦਾ, ਮੈਂ ਸਤਿਕਾਰ ਕਰਦਾ ਨੰਬਰਦਾਰ ਪਰਿਵਾਰ ਦਾ, ਬਾਈ ਗੁਰਵਿੰਦਰ ਹੋਣਾ ਦਾ ਬਹੁਤ ਬਹੁਤ ਧੰਨਵਾਦ ਬਾਈ ਜੀ। ਲੈ ਮੈਂ।
ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ rupinder Jalal ਦੇ ਲਈ। ਆਪਣੇ ਕੋਲ ਹਰ ਸਾਲ ਪੁੱਜਦਾ ਹੈ, ਭਾਵੇਂ ਕਿਸੇ ਵੀ ਵੱਡੇ ਕੱਪ ਤੇ ਜਾਣਾ ਹੋਵੇ।